ਅੱਜ ਬੇਸ਼ੱਕ ਤੁਹਾਡੇ ਕੋਲ ਸਭ ਕੁਝ ਹੋਵੇ, ਚਾਹੇ ਤੁਸੀਂ ਕੋਠੀਆਂ ਕਾਰਾਂ ਵਾਲੇ ਹੋਵੋ, ਚਾਹੇ ਤੁਹਾਡੇ ਕੋਲ ਬਹੁਤ ਹੀ ਪੈਸਾ ਹੋਵੇ, ਪਰ ਜੇਕਰ ਤੁਸੀਂ ਇਹ ਗਲਤੀ ਕਰ ਦਿੱਤੀ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡਾ ਸਭ ਕੁਝ ਬਰਬਾਦ ਹੋ ਜਾਏਗਾ। ਪੀਰ ਫਕੀਰ ਤੁਹਾਡੇ ਪੁੱਠੇ ਦਿਨ ਸ਼ੁਰੂ ਕਰ ਦੇਣਗੇ, ਤੁਸੀਂ ਰੁਪਈਏ ਰੁਪਈਏ ਨੂੰ ਤਰਸੋਗੇ। ਤੇ ਜਿਹੜੇ ਲੋਕ ਅੱਜ ਪੈਸੇ ਨੂੰ ਤਰਸ ਰਹੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਚੱਲਦੀ ਰਹਿੰਦੀ ਹੈ, ਉਹ ਵੀ ਲੋਕ ਇਹ ਗਲਤੀਆਂ ਕਰਦੇ ਨੇ, ਤਾਂ ਹੀ ਉਹਨਾਂ ਦੇ ਘਰ ਕਦੇ ਵੀ ਪੈਸੇ ਦੀ ਬਰਕਤ ਨਹੀਂ ਹੁੰਦੀ। ਅੱਜ ਦੀ ਇਸ ਵੀਡੀਓ ਨੂੰ ਦੋਵੇਂ ਜਣੇ ਦੇਖਿਓ, ਜਿਨ੍ਹਾਂ ਦੇ ਘਰ ਪੈਸੇ ਦੀ ਬਰਕਤ ਬਿਲਕੁਲ ਨਹੀਂ ਹੈ ਤੇ ਜਿਨ੍ਹਾਂ ਕੋਲੇ ਸਭ ਕੁਝ ਹੈ, ਕਿਉਂਕਿ ਜਿਨ੍ਹਾਂ ਕੋਲੇ ਕੁਝ ਵੀ ਨਹੀਂ ਉਹ ਇਹ ਗਲਤੀਆਂ ਕਰਦੇ ਨੇ, ਉਹ ਆਪਣੀਆਂ ਗਲਤੀਆਂ ਸੁਧਾਰ ਸਕਣ, ਤੇ ਜਿਨ੍ਹਾਂ ਕੋਲੇ ਸਭ ਕੁਝ ਹੈ ਉਹ ਕਿਤੇ ਇਹ ਗਲਤੀਆਂ ਨਾ ਕਰਨ, ਤਾਂ ਜੋ ਉਹਨਾਂ ਦੇ ਵੀ ਮਾੜੇ ਦਿਨ ਨਾ ਆਉਣ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਕੱਲ੍ਹ ਪੈਸੇ ਦੀ ਦੌੜ ਬਹੁਤ ਜ਼ਿਆਦਾ ਹੈ। ਇਨਸਾਨ ਪੈਸਾ ਕਮਾਉਣ ਲਈ ਸਵੇਰ ਘਰੋਂ ਨਿਕਲਦਾ ਤੇ ਸ਼ਾਮ ਨੂੰ ਆਪਣੇ ਘਰ ਵਾਪਸ ਆਉਂਦਾ ਹੈ। ਇਸੇ ਤਰ੍ਹਾਂ ਇੱਕ ਇਨਸਾਨ ਸੀ ਜਿਸ ਨੇ ਆਪਣੇ ਘਰ ਦੀ ਪੂਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕੀ ਹੋਈ ਸੀ। ਉਸ ਇਨਸਾਨ ਦੀ ਇੱਕ ਮਾਂ ਸੀ, ਇੱਕ ਘਰਵਾਲੀ, ਦੋ ਬੱਚੇ। ਉਹ ਇਨਸਾਨ ਪੈਸਾ ਕਮਾਉਣ ਲਈ ਘਰੋਂ ਨਿਕਲ ਜਾਂਦਾ ਤੇ ਹਫ਼ਤਾ ਬਾਹਰ ਲਾ ਕੇ ਪੈਸੇ ਕਮਾ ਕੇ ਘਰ ਲੈ ਕੇ ਆਉਂਦਾ ਸੀ। ਉਸ ਇਨਸਾਨ ਦਾ ਬਿਜ਼ਨਸ ਵਧੀਆ ਚੱਲ ਰਿਹਾ ਸੀ, ਵਧੀਆ ਆਪਣੇ ਘਰ ਦੇ ਵਿੱਚ ਆਪਣਾ ਪੈਸਾ ਕਮਾ ਕੇ ਲੈ ਕੇ ਆ ਰਿਹਾ ਸੀ। ਘਰ ਦੇ ਪਰਿਵਾਰ ਦੇ ਮੈਂਬਰ ਵੀ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਬਿਜ਼ਨਸ ਦੇ ਵਿੱਚ ਕਾਫੀ ਫਾਇਦਾ ਹੋ ਰਿਹਾ ਸੀ ਤੇ ਬਿਜ਼ਨਸ ਕਾਫੀ ਅੱਗੇ ਵੀ ਵਧ ਰਿਹਾ ਸੀ, ਪੈਸੇ ਬਹੁਤ ਆ ਗਏ ਸੀ। ਉਸ ਇਨਸਾਨ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ, ਕਿਉਂਕਿ ਪੈਸੇ ਬਹੁਤ ਆ ਜਾਣੇ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੋ ਜਾਣਾ। ਉਸ ਇਨਸਾਨ ਦੀ ਮਾਂ ਵੀ ਬਹੁਤ ਖੁਸ਼ ਹੁੰਦੀ ਹੈ ਕਿ ਮੇਰੇ ਬੱਚੇ ਕੋਲੇ ਪੈਸੇ ਆ ਗਏ, ਇਹਦਾ ਬਿਜ਼ਨਸ ਵੱਧ ਗਿਆ। ਜਦੋਂ ਬਿਜ਼ਨਸ ਵੱਧਦਾ ਤੇ ਜ਼ਿੰਮੇਵਾਰੀ ਵੀ ਵੱਧਦੀ ਹੈ। ਉਹ ਇਨਸਾਨ ਤੇ ਜ਼ਿੰਮੇਵਾਰੀ ਹੋਰ ਵੱਧ ਗਈ। ਜਿੱਥੇ ਉਹ ਇਨਸਾਨ ਹਫ਼ਤਾ ਹਫ਼ਤਾ ਘਰ ਨਹੀਂ ਆਉਂਦਾ ਸੀ, ਹੁਣ ਉਸ ਇਨਸਾਨ ਨੂੰ ਇੱਕ ਮਹੀਨੇ ਤੱਕ ਬਾਹਰ ਰਹਿਣਾ ਪੈਂਦਾ ਸੀ, ਕਿਉਂਕਿ ਬਿਜ਼ਨਸ ਦੇ ਚੱਕਰ ਦੇ ਵਿੱਚ ਉਸ ਨੂੰ ਹੋਰ ਥਾਈਂ ਜਾਣਾ ਪੈਂਦਾ ਸੀ। ਇੱਕ ਦਿਨ ਉਸ ਦੀ ਮਾਂ ਬਹੁਤ ਬਿਮਾਰ ਹੋ ਜਾਂਦੀ ਹੈ। ਘਰ ਦੇ ਵਿੱਚ ਉਸ ਨੂੰ ਦਵਾਈ ਵਗੈਰਾ ਦਵਾਉਂਦੇ ਨੇ, ਪਰ ਉਹ ਚਾਹੁੰਦੀ ਹੈ ਕਿ ਮੇਰਾ ਪੁੱਤਰ ਮੇਰੇ ਕੋਲ ਆ ਜਾਵੇ, ਕਿਉਂਕਿ ਮਾਵਾਂ ਨੂੰ ਜਦੋਂ ਪੁੱਤਾਂ ਦੀ ਲੋੜ ਹੁੰਦੀ ਹੈ ਤੇ ਉਦੋਂ ਪੁੱਤ ਫਿਰ ਕੋਲ ਨਹੀਂ ਆਉਂਦੇ। ਮਾਵਾਂ ਬਹੁਤ ਔਖੀਆਂ ਆਪਣੇ ਪੁੱਤਰਾਂ ਨੂੰ ਪਾਲਦੀਆਂ ਨੇ, ਪਰ ਜਦੋਂ ਪੁੱਤਰ ਦੀ ਵਾਰੀ ਆਉਂਦੀ ਹੈ ਤੇ ਫਿਰ ਪੁੱਤਰ ਦਿਸਦੇ ਨਹੀਂ। ਇਸੇ ਤਰ੍ਹਾਂ ਉਸ ਮਾਂ ਦੇ ਨਾਲ ਹੋਇਆ। ਉਹ ਮਾਂ ਚਾਹੁੰਦੀ ਸੀ ਕਿ ਮੇਰਾ ਪੁੱਤਰ ਮੇਰੇ ਕੋਲ ਆਵੇ, ਕਿਉਂਕਿ ਹੁਣ ਉਸ ਨੂੰ ਇੱਦਾਂ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਖਤਮ ਹੋ ਜਾਏਗੀ। ਪਰ ਉਸ ਦਾ ਪੁੱਤਰ ਤਾਂ ਬਿਜ਼ਨਸ ਦੇ ਚੱਕਰਾਂ ਦੇ ਵਿੱਚ ਉਲਝਿਆ ਹੋਇਆ ਸੀ, ਕਾਫੀ ਦੂਰ ਨਿਕਲ ਗਿਆ ਸੀ। ਉਹ ਮਾਂ ਆਪਣੇ ਪੁੱਤਰ ਨੂੰ ਫੋਨ ਮਿਲਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਕਾਫੀ ਬਿਮਾਰ ਹਾਂ, ਤੂੰ ਹੋ ਸਕਦਾ ਤੇ ਮੈਨੂੰ ਆ ਕੇ ਮਿਲ ਜਾ। ਅੱਗੋਂ ਪੁੱਤਰ ਆਪਣੇ ਬਿਜ਼ਨਸ ਦੇ ਵਿੱਚ ਉਲਝਿਆ ਹੋਇਆ, ਉਸ ਨੂੰ ਟੈਨਸ਼ਨ ਬਹੁਤ ਜ਼ਿਆਦਾ ਸੀ। ਆਪਣੀ ਮਾਂ ਨੂੰ ਉੱਚਾ ਨੀਵਾਂ ਬੋਲਦਾ ਤੇ ਕਹਿੰਦਾ ਕਿ ਮੈਂ ਇੱਧਰ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ ਉਲਝਿਆ ਹੋਇਆ, ਹੁਣ ਦੱਸੋ ਮੈਂ ਤੁਹਾਡੇ ਕੋਲ ਕਿਵੇਂ ਆਵਾਂ?
ਉਹ ਆਪਣੀ ਮਾਂ ਨੂੰ ਕਾਫੀ ਮੰਦਾ ਚੰਗਾ ਬੋਲਦਾ ਤੇ ਫੋਨ ਕੱਟ ਦਿੰਦਾ। ਉਸ ਦੀ ਮਾਂ ਬਹੁਤ ਹੀ ਜ਼ਿਆਦਾ ਦੁਖੀ ਹੁੰਦੀ ਹੈ ਤੇ ਅੱਖਾਂ ਦੇ ਵਿੱਚ ਹੰਝੂ ਲਿਆਉਂਦੀ ਹੈ, ਕਾਫੀ ਰੋਂਦੀ ਹੈ ਤੇ ਰੋ ਕੇ ਰੱਬ ਨੂੰ ਯਾਦ ਕਰਦੀ ਹੈ ਤੇ ਕਹਿੰਦੀ ਹੈ ਕਿ ਰੱਬਾ, ਮੈਨੂੰ ਲੱਗਦਾ ਹੈ ਕਿ ਹੁਣ ਦੁਨੀਆ ਦੇ ਵਿੱਚ ਮੇਰਾ ਕੋਈ ਨਹੀਂ। ਉਸ ਦੀ ਮਾਂ ਇੱਕ ਦੋ ਦਿਨਾਂ ਬਾਅਦ ਫੇਰ ਆਪਣੇ ਪੁੱਤ ਨੂੰ ਫੋਨ ਮਿਲਾਉਂਦੀ ਹੈ ਤੇ ਕਹਿੰਦੀ ਹੈ ਕਿ ਪੁੱਤਰਾ, ਹੁਣ ਤੇ ਆ ਜਾ, ਥੋੜ੍ਹਾ ਜਿਹਾ ਟਾਈਮ ਕੱਢ ਲੈ। ਤਾਂ ਉਹ ਫੇਰ ਉੱਦਾਂ ਹੀ ਆਪਣੀ ਮਾਂ ਦੇ ਨਾਲ ਬੋਲਦਾ, ਉੱਚੀ ਨੀਵੀਂ ਗੱਲ ਕਰਦਾ ਤੇ ਬੁਰਾ ਚੰਗਾ ਬੋਲ ਕੇ ਫੋਨ ਕੱਟ ਦਿੰਦਾ। ਇੱਕ ਮਹੀਨਾ ਇੱਦਾਂ ਹੀ ਬੀਤ ਜਾਂਦਾ। ਉਸ ਦੀ ਮਾਂ ਵਿਚਾਰੀ ਬਹੁਤ ਰੋਂਦੀ ਹੈ, ਆਪਣੇ ਪੁੱਤ ਨੂੰ ਯਾਦ ਕਰਦੀ ਰਹਿੰਦੀ ਹੈ। ਇੱਕ ਮਹੀਨੇ ਬਾਅਦ ਉਸ ਦਾ ਪੁੱਤ ਘਰ ਆਉਂਦਾ ਤੇ ਬਹੁਤ ਹੀ ਪਰੇਸ਼ਾਨੀ ਵਿੱਚ ਹੁੰਦਾ। ਉਹ ਆ ਕੇ ਆਪਣੇ ਘਰ ਦੱਸਦਾ ਕਿ ਮੇਰੇ ਬਿਜ਼ਨਸ ਨੂੰ ਬਹੁਤ ਵੱਡਾ ਘਾਟਾ ਪੈ ਗਿਆ, ਦੱਸੋ ਮੈਂ ਕੀ ਕਰਾਂ, ਹੁਣ ਤੇ ਮੈਨੂੰ ਲੱਗਦਾ ਮੈਨੂੰ ਸੜਕ ਤੇ ਆਉਣਾ ਪਏਗਾ। ਇੱਕ ਮਾਂ ਤੂੰ ਪਿੱਛੋਂ ਫੋਨ ਲਾਉਂਦੀ ਰਹਿੰਦੀ ਹੈ, ਮੈਨੂੰ ਪਰੇਸ਼ਾਨ ਕਰਦੀ ਰਹਿੰਦੀ ਹੈ। ਬਹੁਤ ਹੀ ਅੱਕਿਆ ਹੋਇਆ ਆਪਣੇ ਘਰ ਦੇ ਵਿੱਚ ਬੈਠਾ ਹੋਇਆ ਸੀ ਤੇ ਅਚਾਨਕ ਘਰ ਦੇ ਬਾਹਰ ਇੱਕ ਕੁੱਤਾ ਆ ਜਾਂਦਾ ਹੈ। ਕੁੱਤਾ ਉਹਨਾਂ ਦੇ ਘਰ ਦੇ ਅੱਗੇ ਆ ਕੇ ਬੈਠ ਜਾਂਦਾ ਹੈ ਤੇ ਉਸ ਦੀ ਮਾਂ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤਰਾ, ਸਭ ਕੁਝ ਠੀਕ ਹੋ ਜਾਏਗਾ। ਉਹ ਕੁੱਤਾ ਉਹਨਾਂ ਦੇ ਘਰ ਦੇ ਬਾਹਰ ਆ ਕੇ ਭੌਂਕਣ ਲੱਗ ਜਾਂਦਾ ਹੈ, ਰੋਟੀ ਮੰਗਦਾ ਹੈ। ਉਹ ਇਨਸਾਨ ਬਹੁਤ ਹੀ ਅੱਕਿਆ ਹੋਇਆ ਸੀ। ਉਹ ਅੰਦਰੋਂ ਰੋੜਾ ਚੱਕਦਾ ਤੇ ਉਸ ਕੁੱਤੇ ਦੇ ਮਾਰਦਾ। ਉਸ ਕੁੱਤੇ ਦੇ ਉਹ ਰੋੜਾ ਅੱਖ ਤੇ ਲੱਗ ਜਾਂਦਾ ਤੇ ਅੱਖ ਦੇ ਵਿੱਚੋਂ ਉਸ ਕੁੱਤੇ ਨੂੰ ਦਿਖਣਾ ਬੰਦ ਹੋ ਜਾਂਦਾ। ਉਹ ਕੁੱਤਾ ਤਾਂ ਵਿਚਾਰਾ ਉੱਥੋਂ ਭੱਜ ਜਾਂਦਾ, ਪਰ ਬਾਅਦ ਦੇ ਵਿੱਚ ਜੋ ਉਸ ਇਨਸਾਨ ਨਾਲ ਹੁੰਦੀ ਹੈ, ਉਸਨੇ ਕਦੀ ਸੋਚੀ ਨਹੀਂ ਹੁੰਦੀ। ਉਸਨੂੰ ਬਿਜ਼ਨਸ ਦੇ ਵਿੱਚ ਵੀ ਘਾਟਾ ਪੈਂਦਾ, ਘਰ ਦੇ ਵਿੱਚ ਵੀ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਯਾਨੀ ਕਿ ਉਹ ਇਨਸਾਨ ਕੋਲ ਜਿੱਥੇ ਪੈਸੇ ਦੇ ਢੇਰ ਸੀ, ਅੱਜ ਉਸ ਇਨਸਾਨ ਕੋਲ ਕੁਝ ਵੀ ਨਹੀਂ ਸੀ। ਥੱਕਿਆ ਹਾਰਿਆ, ਆਪਣੀ ਇਨਸਾਨੀਅਤ ਭੁੱਲਿਆ ਹੋਇਆ ਉਹ ਇਨਸਾਨ ਰੋਣ ਲੱਗ ਜਾਂਦਾ ਤੇ ਕਹਿੰਦਾ ਕਿ ਹੁਣ ਮੈਂ ਕੀ ਕਰਾਂ, ਲੱਗਦਾ ਸੜਕ ਤੇ ਭੀਖ ਮੰਗਣੀ ਪਏਗੀ। ਜਦੋਂ ਇੰਨੀ ਗੱਲ ਕਹਿੰਦਾ ਤੇ ਚੁੱਪਚਾਪ ਉਸ ਦੀ ਮਾਂ ਅੰਦਰੋਂ ਕੁਝ ਪੈਸੇ ਲੈ ਕੇ ਆਉਂਦੀ ਹੈ ਤੇ ਆਪਣੇ ਪੁੱਤਰ ਨੂੰ ਦੇ ਦਿੰਦੀ ਹੈ ਤੇ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਪੁੱਤ, ਇਹ ਕੁਝ ਮੈਂ ਪੈਸੇ ਬਚਾ ਕੇ ਰੱਖੇ ਸੀ, ਤੂੰ ਇਹਨਾਂ ਨੂੰ ਵਰਤ ਲੈ, ਤੇਰਾ ਸਭ ਕੁਝ ਠੀਕ ਹੋ ਜਾਏਗਾ। ਆਪਣੀ ਮਾਂ ਤੋਂ ਉਹ ਜਿੰਨੇ ਪੈਸੇ ਲੈ ਕੇ ਘਰੋਂ ਬਾਹਰ ਨਿਕਲ ਜਾਂਦਾ ਹੈ। ਘਰੋਂ ਬਾਹਰ ਨਿਕਲਦੇ ਸਾਰ ਹੀ ਉਸ ਨੂੰ ਉਸ ਦਾ ਗੁਆਂਢੀ, ਜੋ ਕਿ ਕਾਫੀ ਬਜ਼ੁਰਗ ਸੀ, ਉਹ ਮਿਲ ਜਾਂਦਾ ਹੈ। ਉਹ ਪੁੱਛਦਾ, ਕੀ ਗੱਲ ਪੁੱਤਰਾ, ਕਾਫੀ ਦੁਖੀ ਲੱਗਦਾ ਹੈ? ਤਾਂ ਉਹ ਸਾਰੀ ਗੱਲਬਾਤ ਦੱਸਦਾ ਕਿ ਇੱਕ ਤਾਂ ਬਿਜ਼ਨਸ ਦੇ ਵਿੱਚ ਘਾਟਾ ਪੈ ਗਿਆ, ਇੱਕ ਮੇਰੀ ਮਾਂ, ਇੱਕ ਮੇਰੇ ਘਰ ਵਾਲੇ ਮੈਨੂੰ ਹਮੇਸ਼ਾ ਤੰਗ ਕਰਦੇ ਰਹਿੰਦੇ ਨੇ। ਉਸ ਬਜ਼ੁਰਗ ਇਨਸਾਨ ਨੇ ਉਹ ਵੀ ਦੇਖਿਆ ਸੀ ਜੋ ਉਸਨੇ ਕੁੱਤੇ ਦੇ ਰੋੜਾ ਮਾਰਿਆ ਸੀ। ਉਹ ਬਜ਼ੁਰਗ ਇਨਸਾਨ ਰੱਬ ਨੂੰ ਮੰਨਣ ਵਾਲਾ ਸੀ। ਬਜ਼ੁਰਗ ਇਨਸਾਨ ਕਹਿੰਦਾ ਕਿ ਪੁੱਤਰਾ, ਇਹ ਤਾਂ ਤੇਰੇ ਨਾਲ ਹੋਣਾ ਹੀ ਸੀ, ਤੂੰ ਤਾਂ ਗਲਤੀਆਂ ਹੀ ਇੰਨੀਆਂ ਵੱਡੀਆਂ ਕਰੀ ਗਿਆ। ਤਾਂ ਉਹ ਕਹਿੰਦਾ ਕਿ ਮੈਂ ਕਿਹੜੀ ਗਲਤੀ ਕੀਤੀ ਹੈ? ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ ਕਿ ਕੱਲ੍ਹ ਤੁਹਾਡੇ ਘਰ ਇੱਕ ਕੁੱਤਾ ਆਇਆ ਸੀ, ਤੂੰ ਉਸਦੇ ਰੋੜਾ ਮਾਰਿਆ, ਉਸਨੂੰ ਦਿਸਣਾ ਬੰਦ ਹੋ ਗਿਆ। ਇਹ ਕਿੱਡਾ ਵੱਡਾ ਮਾੜਾ ਕਰਮ ਹੈ, ਇਹ ਕਦੇ ਨਾ ਕਰ, ਮਾੜੇ ਕਰਮ ਕਦੇ ਨਾ ਕਰ। ਤੇ ਦੂਸਰੀ ਗਲਤੀ, ਤੂੰ ਪੁੱਠਾ ਬੋਲ ਕੇ ਆਪਣੀ ਮਾਂ ਦਾ ਦਿਲ ਦੁਖਾਇਆ। ਜੇ ਮਾਂ-ਬਾਪ ਨਹੀਂ ਰਾਜੀ, ਰੱਬ ਕਿੱਥੋਂ ਰਾਜੀ ਹੋ ਜਾਏਗਾ, ਤੇਰਾ ਪੀਰ ਮੁਰਸ਼ਿਦ ਕਿੱਥੋਂ ਰਾਜੀ ਹੋ ਜਾਏਗਾ?
ਇਹ ਗਲਤੀ ਕਦੇ ਨਾ ਕਰ। ਉਸ ਇਨਸਾਨ ਨੂੰ ਸਮਝ ਲੱਗ ਗਈ ਸੀ। ਸਭ ਤੋਂ ਪਹਿਲਾਂ ਜਾ ਕੇ ਆਪਣੀ ਮਾਂ ਕੋਲੋਂ ਮਾਫੀ ਮੰਗਦਾ ਤੇ ਕਹਿੰਦਾ ਕਿ ਮਾਂ, ਮੈਨੂੰ ਮਾਫ ਕਰੀਂ, ਮੈਂ ਤੇਰਾ ਦਿਲ ਦੁਖਾਇਆ। ਮਾਵਾਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਆਪਣੇ ਪੁੱਤ ਨੂੰ ਮਾਫ ਕਰ ਦਿੰਦੀ ਹੈ। ਤੇ ਜੋ ਪੈਸੇ ਉਸਨੇ ਦਿੱਤੇ ਸੀ, ਬਾਅਦ ਦੇ ਵਿੱਚ ਉਹ ਬਿਜ਼ਨਸ ਦੇ ਵਿੱਚ ਸ਼ੁਰੂ ਕਰਦਾ ਤੇ ਹੌਲੀ ਹੌਲੀ ਫੇਰ ਕਾਮਯਾਬ ਹੋ ਜਾਂਦਾ ਹੈ। ਫਿਰ ਉਸਨੇ ਉਹ ਕੁੱਤੇ ਨੂੰ ਵੀ ਠੀਕ ਕੀਤਾ। ਅੱਜ ਉਹ ਇਨਸਾਨ ਨਾ ਤਾਂ ਮਾੜੇ ਕਰਮ ਕਰਦਾ ਸੀ ਤੇ ਆਪਣੇ ਮਾਂ-ਬਾਪ ਨੂੰ ਵੀ ਸਮਾਂ ਦਿੰਦਾ ਸੀ। ਇਸੇ ਕਰਕੇ ਉਸ ਦੀ ਗੁੱਡੀ ਫੇਰ ਚੜ੍ਹ ਗਈ। ਇਹ ਗਲਤੀ ਆਪਾਂ ਵੀ ਕਰਦੇ ਹਾਂ, ਮਾੜੇ ਕਰਮ ਕਰਦੇ ਹਾਂ, ਦੂਸਰਾ ਆਪਣੇ ਮਾਂ-ਬਾਪ ਨੂੰ ਪੁੱਠਾ ਬੋਲਦੇ ਹਾਂ, ਉਹਨਾਂ ਦਾ ਦਿਲ ਦੁਖਾਉਂਦੇ ਹਾਂ ਤੇ ਫਿਰ ਜਦੋਂ ਮਾੜਾ ਸਮਾਂ ਆਉਂਦਾ, ਆਪਣੀ ਔਕਾਤ ਆਪਾਂ ਨੂੰ ਰੱਬ ਦਿਖਾਉਂਦਾ ਤੇ ਫੇਰ ਆਪਾਂ ਰੋਂਦੇ ਹਾਂ ਕਿ ਪਤਾ ਨਹੀਂ ਰੱਬ ਕਿਹੜਾ ਬਦਲਾ ਲੈ ਰਿਹਾ। ਇੱਕ ਵਾਰ ਇਹ ਗਲਤੀਆਂ ਸੁਧਾਰ ਕੇ ਦੇਖਿਓ, ਜ਼ਿੰਦਗੀ ਸਵਰਗ ਬਣ ਜੇਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।